देखिए मैं समझता हूँ कि ये एक नेशनल इशू है जब कहीं भी कोई आतंकवादी घटना होती है ब्लास्ट हुआ है दिल्ली देश की राजधानी वहाँ पे हुआ है उसकी प्रॉपर थरो इन्वेस्टिगेशन जो है वो होनी चाहिए और उसके लिए पंजाब सरकार पंजाब पुलिस हर तरह की सेंट्रल एजेंसी के साथ सहयोग करने के लिए तैयार है क्योंकि पंजाब खुद पंजाब ने बड़ा लंबा समय आतंकवाद का जो संताप है वो भोगा है सो so हम इस चीज को बड़े अच्छे से जानते हैं समझते हैं दिल में दर्द है और मैं चाहूंगा कि ये इस बार तो हो गया लेकिन केंद्र सरकार को मोदी गवर्नमेंट को इसके लिए विशेष कार्य करना चाहिए ताकि आगे से ऐसी कोई दुर्घटना ना हो अगर फरीदाबाद में क्विंटलों विस्फोटक पाया जाएगा दैट तो मीन्स कहीं नहीं इंटेलिजेंस फेलियर तो रहा है कि इतना विस्फोटक समान दिल्ली के पास कैसे पहुंच गया सो मैं समझता हूँ कि इसकी एक थॉर इन्वेस्टिगेशन पंजाब सरकार उसके लिए सहयोग करने के लिए तैयार थी है और रहेगी 300 किलो अभी भी जो नहीं मिला है जो विस्फोटक देखिए वही तो मैं कह रहा हूँ ना जी कि देखिए इन्वेस्टिगेशन में ना आप इन्वॉल्व ना मैं इन्वॉल्व हूँ हम तो सिर्फ और सिर्फ भारत सरकार को उनकी एजेंसीज़ को हम तो अपील ही कर सकते हैं एक नागरिक होने के नाते कि आप इस पर और सतर्कता से और 360 डिग्रीज इसके ऊपर जो है कार्रवाई और जांच करें ताकि ऐसा दर्दनाक हादसा मुड़ के दोबारा देश की धरती पे ना हो सके सर फिरोजपुर में कल जो घटना हुई है जो वहाँ पे नेता को गोली मार दी गई कत्ल कर दिया गया है उससे लेकर क्या कहना है देखिए पंजाब सरकार और पंजाब पुलिस इस मामले में या कोई भी ऐसा लॉ एंड ऑर्डर का इशू था उसके लिए बड़ी सीरियस है और उसके लिए जो जो भी सख्त सकत सख्त कदम वो उठाए गए हैं और उठाए जाते रहेंगे मैं एश्योर करना चाहता हूं कि किसी को भी अगर कोई ऐसी बात होती है किसी को डरने घबराने की जरूरत नहीं पुलिस को इन्फॉर्म किया जाए अगर किसी को भी थ्रेट भी आती है पंजाब पुलिस उस पर ऊपर बड़ी सख्त से ऊपर काम करेगी चुनाव के बाद वहाँ पे गोलियाँ चलने का मामला सामने आया मैंने जो मैंने पहले कहा जी वही भी अब कह रहा हूँ कि अगर ऐसी कोई ਅ ਬਾਤ ਹੁੰਦੀ ਹੈ ਜਾਂ ਕਿਸੇ ਨੂੰ ਪਤਾ ਲੱਗਦਾ ਹੈ ਕੋਈ ਐਕਸਟਰੈਕਸ਼ਨ ਕਾਲ ਆਤੀ ਹੈ ਤਾਂ ਉਹ ਇਮੀਡੀਏਟਲੀ ਪੁਲਿਸ ਕੋ ਇਨਫੋਰਮ ਕਰੇ ਹਮ ਉਸਪੇ ਕਾਰਵਾਈ ਕਰੇਗੇ ਔਰ ਲਾਅ ਐਂਡ ਆਰਡਰ ਕਿਸੇ ਵੀ ਹਾਲਤ ਵਿੱਚ ਖਰਾਬ ਨਹੀਂ ਹੋਣੇ ਦਿੱਤਾ ਜਾਵੇ। ਜਲਦਤਰਨ ਜਿੱਤ ਤੋਂ ਬਾਅਦ ਜਸ਼ਨ ਮਨਾਏ ਗਏ ਉੱਥੇ ਹੀ ਦਿਲੰਦਰ ਸੈਂਟਰਲ ਦੇ ਜਿਹੜੇ ਇੰਚਾਰਜ ਥਾਪੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ ਉਹ ਕਹਿੰਦੇ ਵੀ ਹੁਣ ਦਿਲੰਦਰ ਜਿਮਨੀ ਚੋਣਾ ਹੋਣੀ ਹੈ। ਹੁਣ ਕਿਹਨੇ ਜਿਮਨੀ ਚੋਣਾ? ਨਹੀਂ ਇਹ ਤਾਂ ਨਹੀਂ ਤਾਂ ਉਹਨਾਂ ਦਾ ਮੈਂ ਤਾਂ ਮੇਰੇ ਕੋਲ ਤਾਂ ਹਜੇ ਕੋਈ ਇਨਾ ਪਾਰਟਿਕੂਲਰ ਸਰਕਾਰ ਕੋਲ ਹਜੇ ਕੋਈ ਇਹ ਜੀ ਗੱਲ ਆਈ ਨਹੀਂ ਹੈਗੀ ਜੀ ਇਹ ਪਤਾ ਨਹੀਂ। ਉਹਨਾਂ ਨੇ ਮੀਡੀਆ ਨਾਲ ਰੂਬਰੂ ਮੇਰੇ ਕੀ ਕਿਹਾ? ਜਿਮਨੀ ਚੋਣਾ ਹੁਣ ਦਿਲੰਦਰ ਚ ਹੋਣੀ ਚਾਹੀਦੀ ਹੈ। ਜਲਦੀ ਹੋਣੀ। ਨਹੀਂ ਦੇਖੋ ਇਹ ਇਹਦੇ ਇਹਦੇ ਬਾਰੇ ਮੈਂ ਕੁਝ ਵੀ ਹਜ ਅ ਸਰਕਾਰ ਵੱਲੋਂ ਜਾਂ ਕੋਈ ਪਰਟੀਕਲ ਜਿਹੀ ਨਹੀਂ ਹੁੰਦਾ ਇਸ ਬਾਰੇ ਕੁਝ ਵੀ ਕਹਿਣਾ ਮੈਂ ਸਮਝਦਾ ਕਿ ਇਹ ਜੇ ਠੀਕ ਨਹੀਂ ਹੈ ਅਸੀਂ ਸਾਡਾ ਫੋਕਸ ਸਾਡਾ ਮਕਸਦ ਹੈ ਜਿਹੜਾ ਉਹ ਡਵੈਲਪਮੈਂਟ ਕਰਨਾ ਹੈ ਉਹ ਚਾਹੇ ਇਲੈਕਸ਼ਨ ਹੋਵੇ ਜਾਂ ਨਾ ਹੋਵੇ ਉਹ ਅਸੀਂ ਕਰ ਰਹੇ ਹਾਂ ਸਰ ਅਭੀ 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 ਜੋ ਐਕਸੀਆ ਮੈਂ ਰਜਿੰਦਰਪੁਰ ਬੱਟਲ ਉਹ ਬੋਲ ਕੇ ਕਹਿੰਦੇ ਇਹ ਪਹਿਲੇ ਆਤੰਕਵਾਦ ਦੌਰ تھا ਔਰ ਅਬ ਗੈਂਗਸਟਰਵਾਦ ਦੌਰ ਹੈ ਕਿ ਪੰਜਾਬ ਮੇ ਲਾਅ ਲਾਅ ਐਂਡ ਔਰਡਰ ਸਿਸਟਮ ਕਿ ਬਿਲਕੁਲ ਜੋ ਖਰਾਬ ਹੋ ਚੁੱਕੀ ਹੈ ਔਰ ਸ਼ਰੇਮ ਗੋਲੀਆਂ ਚੱਲ ਰਹੀਆਂ ਨੇ ਕਿ ਜੋ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਕਿ ਪਹਿਲੇ ਐਸੇ ਮੇਲੇ ਨਹੀਂ ਲੱਗਦੇ ਤੇ ਹ ਦੇਖੋ ਇਸ ਤਰ੍ਹਾਂ ਹੈ ਕਿ ਮੈਂ ਕਾਂਗਰਸ ਪਾਰਟੀ ਨੂੰ ਬੀਬੀ ਜਿੰਦਰਪੁਰ ਪਠਾੜੀ ਇਹ ਕਹਿ ਕੇ ਗਏ ਨੇ ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਇਹ ਅਤਵਾਦ ਦਾ ਦੌਰ ਬੜਾ ਲੰਮਾ ਸਮਾਂ ਪੰਜਾਬ ਦੇ ਉੱਪਰ ਸੰਢਾਇਆ ਹੈ ਗੈਂਗਸਟਰਾਂ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਗੈਂਗਸਟਰ ਕੀ ਦੀ ਪਦੈਸ਼ ਹੈ ਉਹ ਅੱਜ ਤਾਂ ਪੈਦਾ ਨਹੀਂ ਹੋਗੇ ਉਹ ਲੰਬਾ ਸਮਾਂ ਕਾਂਗਰਸ ਦੇ ਅਕਾਲੀ ਦਲ ਭਾਜਪਾ ਦੀਆਂ ਸਰਕਾਰਾਂ ਨੇ ਉਹਨਾਂ ਨੂੰ ਪੈਦਾ ਕੀਤਾ ਅਸੀਂ ਤਾਂ ਪੰਜਾਬ ਤਾਂ ਉਹਦੇ ਅੱਜ ਕੰਡੇ ਚੁਗ ਰਿਹਾ ਹੈ ਹੁਣ ਅੱਜ ਜਿਹੜੀ ਤਰਨਤਾਰ ਦੀ ਵੀ ਇਲੈਕਸ਼ਨ ਹੋ ਕੇ ਹਟੀ ਹੈ ਤੁਸੀਂ ਇਹ ਦੇਖੋ ਕਿ ਇੰਨਾ ਸ਼ਰਮਨਾਕ ਵਰਤਾਰਾ ਰਿਹਾ ਹੈ ਸੁਖਬੀਰ ਸਿੰਘ ਬਾਦਲ ਦਾ ਔਰ ਅਕਾਲੀ ਦਲ ਦਾ ਕਿ ਉਹਨਾਂ ਨੂੰ ਆਪ ਦਾ ਕੋਈ ਕੋਈ ਵਰਕਰ ਤਾਂ ਨਹੀਂ ਮਿਲਿਆ ਉਹਨਾਂ ਨੂੰ ਇੱਕ ਗੈਂਗਸਟਰ ਦੀ ਸੱਸ ਨੂੰ ਉਹਨਾਂ ਨੇ ਬਾਹਰੋਂ ਲਿਆ ਕੇ ਉਸ ਹਲਕੇ ਦੇ ਵਿੱਚ ਉਤਾਰਿਆ ਤੇ ਮਹੀਨਿਆਂ ਬਧੀ ਉਹ ਗੈਂਗਸਟਰ ਸੀ ਜਿਹੜਾ ਉਹ ਲੋਕਾਂ ਨੂੰ ਸਰਪੰਚਾਂ ਨੂੰ ਐਮਸੀਆ ਨੂੰ ਮੋਤ ਪਰ ਵਿਅਕਤੀਆਂ ਨੂੰ ਤਰਨ ਤਰਨ ਹਲਕੇਦਿਆਂ ਨੂੰ ਉਹ ਡਰਾਉਂਦਾ ਰਿਹਾ ਧਮਕਾਉਂਦਾ ਰਿਹਾ ਧਮਕੀਆਂ ਦਿੰਦਾ ਰਿਹਾ ਜਾਨੋ ਮਾਰਨ ਦੀਆ ਤੇ ਇਹ ਗੱਲ ਹੈ ਜਿਹੜੀ ਇਹ ਬਿਯੋਂਡ ਡਾਊਟ ਪ੍ਰੂਫ ਹੋ ਚੁੱਕੀ ਕਿ ਉਹਨਾਂ ਦਾ ਜਿਹੜਾ ਆਈਟੀ ਸੈੱਲ ਦਾ ਜੋ ਇੰਚਾਰਜ ਸੀ ਨਛੱਤਰ ਗਿੱਲ ਉਹ ਆਪ ਜਾ ਕੇ ਲੋਕਾਂ ਦੇ ਨਾਲ ਆਪਦੇ ਫੋਨ ਤੋਂ ਉਹ ਗੈਂਗਸਟਰ ਬਾਠ ਜਿਹੜਾ ਬਾਹਰ ਬੈਠਾ ਹੈ ਉਹਦੇ ਨਾਲ ਗੱਲ ਕਰਾਉਂਦੇ ਸੀ ਤੇ ਡਰਾਇਆ ਧਮਕਾਇਆ ਜਾਂਦਾ ਸੀ ਕਿ ਤੇ ਸੁਖਬੀਰ ਬਾਦਲ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਉਹ ਉਹਨਾਂ ਕੋਲ ਅਕਾਲੀ ਦਲ ਕੋਲ ਕੀ ਕੋਈ ਵਰਕਰ ਨਹੀਂ ਬਚਿਆ ਗੈਂਗਸਟਰ ਪਹਿਲਾਂ ਤਾਂ ਪਿਛਲੇ 10 ਸਾਲ ਦੇ ਰਾਜ ਭਾਗ ਦੇ ਵਿੱਚ ਉਹਨਾਂ ਨੇ ਗੈਂਗਸਟਰਿਜ਼ਮ ਪੈਦਾ ਕੀਤਾ ਗੁੰਡਾਤੰਤਰ ਪੈਦਾ ਕੀਤਾ ਉਹਨਾਂ ਤੋਂ ਗਲਤ ਕੰਮ ਕਰਾਉਣ ਦੇ ਲਈ ਤੇ ਹੁਣ ਉਸ ਤੋਂ ਵੀ ਦੋ ਕਦਮ ਅੱਗੇ ਵਧ ਕੇ ਆਪਦੇ ਕੈਂਡੀਡੇਟ ਵੱਜੋਂ ਅਕਾਲੀ ਦਲ ਨੇ ਔਰ ਸੁਖਬੀਰ ਬਾਦਲ ਨੇ ਉਹਨਾਂ ਨੂੰ ਫੀਲਡ ਦੇ ਵਿੱਚ ਉਤਾਰਨਾ ਸ਼ੁਰੂ ਕਰ ਦਿੱਤਾ ਅਕਾਲੀ ਦਲ ਦਾ ਕੰਪਲੀਟ ਗੁੰਡਾਕਰਨ ਹੈ ਜਿਹੜਾ ਉਹ ਸੁਖਬੀਰ ਬਾਦਲ ਨੇ ਇਸ ਇਲੈਕਸ਼ਨ ਦੇ ਵਿੱਚ ਕਰ ਦਿੱਤਾ ਤੇ ਇਹ ਇੰਨਾ ਨਿੰਦਣਯੋਗ ਤੇ ਇੰਨਾ ਭਿਆਨਕ ਪਾਸੇ ਇਹਨਾਂ ਨੇ ਪੰਜਾਬ ਦੀ ਰਾਜਨੀਤੀ ਨੂੰ ਤੋੜ ਦਿੱਤਾ ਕਿ ਜਿੱਥੇ ਇੱਕ ਪਾਸੇ ਹੱਥ ਜੋੜ ਕੇ ਪਿਆਰ ਨਾਲ ਤੇ ਕੰਮ ਦੇ ਆਧਾਰ ਤੇ ਅਸੀਂ ਵੋਟ ਮੰਗਦੇ ਆ ਇਹ ਧਰਾ ਧਮਕਾ ਕੇ ਲੋਕਾਂ ਨੂੰ ਜਾਨੋਂ ਮਾਰ ਦੇਣ ਧੁੰਕੀਆਂ ਦੇ ਕੇ ਇਹ ਵੋਟਾਂ ਮੰਗਦੇ ਨੇ ਸਾਬਤ ਕੀ ਕਰਨਾ ਚਾਹੁੰਦੇ ਨੇ ਇਹ ਇਹ ਤਾਂ ਇੱਕ ਗੱਲ ਬੜੀ ਸਪਸ਼ਟ ਹੈ ਕਿ ਅਕਾਲੀ ਦਲ ਜੜੋਂ ਖਤਮ ਹੋ ਚੁੱਕਿਆ ਸਿਰਫ ਔਰ ਸਿਰਫ ਆਪਦੀ ਸਿਆਸੀ ਹੋਂਦ ਬਚਾ ਕੇ ਰੱਖਣਾ ਚਾਹੁੰਦੇ ਨੇ ਉਹ ਗੈਂਗਸਟਰਾਂ ਨੂੰ ਗੁੰਡਿਆਂ ਬਦਮਾਸ਼ਾਂ ਨੂੰ ਇਲੈਕਸ਼ਨਾਂ ਦੇ ਵਿੱਚ ਟਿਕਟਾਂ ਦੇ ਕੇ ਤਾਂ ਕਿ ਉਹਨਾਂ ਤੋਂ ਡਰਾ ਧਮਕਾ ਕੇ ਉਹਨਾਂ ਤੋਂ ਉਹਨਾਂ ਦੇ ਜ਼ਰੀਏ ਵੋਟਾਂ ਲਈਆਂ ਜਾ ਸਕਣ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਸੁਖਵੀਰ ਬਾਦਲ ਨੂੰ ਕਿ ਜੋ ਪਹਿਲਾਂ ਵੀ ਪਰਚੇ ਦਰਜ ਹੋਏ ਨੇ ਜੋ ਧਮਕੀਆਂ ਮਿੜੀਆਂ ਸੀ ਆ ਉਹਨਾਂ ਦੇ ਜੋ ਕੰਚਨਪ੍ਰੀਤ ਦੇ ਉੱਪਰ ਔਰ ਬਾਕੀ ਜਣਿਆਂ ਦੇ ਉੱਪਰ ਜੋ ਪਰਚੇ ਦਰਜ ਹੋਏ ਨੇ ਡਿਟੇਲ ਦੇ ਵਿੱਚ ਉਹਨਾਂ ਦੀ ਜਾਂਚ ਪੜਤਾਲ ਹੋਊਗੀ ਬਲਕਿ ਮੈਂ ਤਾਂ ਆਮ ਆਦੀ ਪਾਰਟੀ ਦਾ ਇੱਕ ਨਿਮਾਣਾ ਜਿਹਾ ਵਰਕਰ ਹੋਣ ਦੇ ਨਾਤੇ ਮੈਂ ਤਾਂ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਔਰ ਸਮੁੱਚੇ ਪੰਜਾਬ ਨੂੰ ਮੈਂ ਕਹੂੰਗਾ ਕਿ ਇਸ ਗੱਲ ਦੇ ਵਿੱਚ ਅੱਜ ਗਹਿਣ ਜਾਂਚ ਜਿਹੜੀ ਉਹ ਹੋਣੀ ਚਾਹੀਦੀ ਹੈ ਕਿ ਅਕਾਲੀ ਦਲ ਦੇ ਸੁਖਵੀਰ ਸਿੰਘ ਬਾਦਲ ਦੇ ਇਹਨਾਂ ਗੈਂਗਸਟਰਾਂ ਦੇ ਨਾਲ ਇਹਨਾਂ ਗੁੰਡਾ ਅਨਸਰਾਂ ਦੇ ਨਾਲ ਕੀ ਸੰਬੰਧ ਨੇ ਡਿਟੇਲਡ ਜਾਂਚ ਹੋਣੀ ਚਾਹੀਦੀ ਹੈ ਸਿੱਟ ਬਣਨੀ ਚਾਹੀਦੀ ਹੈ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਇਹ ਕਤਈ ਬਰਦਾਸ਼ਤ ਨਹੀਂ ਕੀਤਾ ਜਾਊਗਾ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਦੇ ਵਿੱਚ ਕਿ ਇਹੋ ਜਿਹੇ ਗੁੰਡਾ ਅਨਸਰ ਨੇ ਜਿਹੜੇ ਉਹ ਜੇਲ੍ਹਾਂ ਦੇ ਵਿੱਚ ਹੋਣ ਦੀ ਬਜਾਏ ਉਹ ਇਲੈਕਸ਼ਨਾਂ ਦੇ ਫੀਲਡ ਦੇ ਵਿੱਚ ਹੁਣ ਤੇ ਡਰਾਤਮਕਾ ਕੇ ਲੋਕਾਂ ਤੋਂ ਵੋਟਾਂ ਲੈਣਾ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਿਆ ਇਹੋ ਜਿਹੇ ਲੋਕਾਂ ਨੂੰ ਮੂੰਹ ਤੋੜ ਦਾ ਜਵਾਬ ਹੈ ਜਿਹੜਾ ਉਹ ਤਰਨਤਾਰ ਦੇ ਲੋਕਾਂ ਨੇ ਵੀ ਦਿੱਤੇ ਤੇ ਆਉਣ ਵਾਲੀ ਹਰ ਇਲੈਕਸ਼ਨ ਦੇ ਵਿੱਚ ਕੋਈ ਵੀ ਪਾਰਟੀ ਜਿਹੜੀ ਗੁੰਡਾ ਅੰਸਰਾਂ ਨੂੰ ਪ੍ਰੋਮੋਟ ਕਰੂਗੀ ਗੈਂਗਸਟਰਾਂ ਨੂੰ ਪ੍ਰੋਮੋਟ ਕਰੂਗੀ ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਦਾ ਕੰਮ ਹੈ ਜਿਹੜਾ ਉਹ ਆਪਾਂ ਸਾਰਿਆਂ ਨੇ ਰਲ ਮਿਲ ਕੇ ਕਰਨਾ ਹੈ ਸਪਸ਼ਟ ਕਰ ਦੇਣਾ ਚਾਹੁੰਦਾ ਇੱਕ ਵਾਰੀ ਫੇਰ ਤੋਂ ਕਿ ਸੁਖਬੀਰ ਬਾਦਲ ਦੇ ਗੈਂਗਸਟਰਾਂ ਦੇ ਨਾਲ ਤਾਲੁਕਤ ਨੇ ਜਿਹੜੇ ਗਹਿਰੇ ਰਿਸ਼ਤੇ ਨੇ ਜਿਹੜੇ ਕਿਓ ਖਿਚੜੀ ਅੱਜ ਹੋਏ ਪਏ ਨੇ ਉਹਦੀ ਜਾਂਚ ਹੋਣੀ ਚਾਹੀਦੀ ਹੈ ਕਰਵਾਵਾਂਗੇ ਤੇ ਚਾਹੇ ਕੋਈ ਜਿੰਨਾ ਮਰਜੀ ਵੱਡਾ ਹੋਵੇ ਛੋਟਾ ਹੋਵੇ ਜਿਹੜਾ ਪੰਜਾਬ ਦਾ ਲਾਅ ਐਂਡ ਆਰਡਰ ਖਰਾਬ ਲਾਅ ਐਂਡ ਆਰਡਰ ਖਰਾਬ ਕਰਨ ਦੇ ਲਈ ਇੰਨਾ ਕੁ ਵੀ ਜ਼ਿੰਮੇਵਾਰ ਹੋਊਗਾ ਚਾਹੇ ਉਹ ਖੁਦ ਸੁਖਵੀਰ ਸਿੰਘ ਬਾਦਲੀ ਕਿਉਂ ਨਾ ਹੋਵੇ ਉਹਨਾਂ ਨੂੰ ਉਹਨਾਂ ਦੇ ਗੁਨਾਹਾਂ ਦੀ ਸਜ਼ਾ ਮਾਨ ਸਰਕਾਰ ਵੱਲੋਂ ਦਿੱਤੀ ਜਾਊਗੀ अच्छा सर अगर बात की जाए तो कांग्रेस में एक बार फिर से दरार जो दिखती नजर आई है उपचुनाव के बाद बेशक कांग्रेस के कोई नेता अभी कोई जिम्मेदारी नहीं उठा रहे या कांग्रेस वीडिंग के खिलाफ नहीं बोल रहे राजा लेकिन भरत भूषण आशु ने कहा है कि एक नैरेटिव सेट किया गया था वहाँ पर उपचुनाव में जिस दौरान कांग्रेस को हार का सामना करना पड़ा और कह रहे हैं कि वर्करों को वह कोई दोष ना दे तो ऐसे में लग रहा है अभी भी कांग्रेस में जो दरार है वो लगातार बढ़ रही है कांग्रेस तो हालांकि नाच ना जाने आंगन टेढ़ा ਅੰਗੂਰ ਖੱਟੇ ਨੇ ਸੋ ਇਸ ਕਰਕੇ ਉਹ ਬਾਕੀ ਲੋਕਾਂ ਨੂੰ ਦੋਸ਼ੀ ਹੈ ਜਿਹੜਾ ਉਹ ਦੂਜੀਆਂ ਪਾਰਟੀਆਂ ਨੂੰ ਉਹ ਦੋਸ਼ੀ ਕਹਿੰਦੇ ਨੇ ਪਰ ਕਾਂਗਰਸ ਦਾ ਵजूद ਹੈ ਜਿਹੜਾ ਅੱਜ ਕੱਲੇ ਪੰਜਾਬ ਦੇ ਵਿੱਚੋਂ ਨਹੀਂ ਪੂਰੇ ਦੇਸ਼ ਦੇ ਵਿੱਚੋਂ ਖਤਮ ਹੋ ਚੁੱਕਿਆ ਇਹ ਪੰਜਾਬ ਦੀ ਤਰਨ ਤਰਨ ਇਲੈਕਸ਼ਨ ਨੇ ਵੀ ਦੱਸ ਦਿੱਤਾ ਕਿ ਜਿੱਥੇ ਚੌਥੇ ਨੰਬਰ ਤੇ ਆਏ ਨੇ ਔਰ ਬਿਹਾਰ ਨੇ ਵੀ ਦੱਸ ਦਿੱਤਾ ਕਿ ਜਿੱਥੇ ਸੂਪੜਾ ਸਾਫ ਹੈ ਉਹ ਕਾਂਗਰਸ ਦਾ ਹੋ ਚੁੱਕਿਆ ਸੋ ਇਸ ਕਰਕੇ ਉਹ ਆਪਦੇ ਅੰਦਰ ਚਾਤ ਮਾਰਨ ਕੇ ਇਹ ਜਿਹੇ ਕਿਹੜੇ ਕਾਰਨਾਮੇ অর ਕਰਤੂਤਾ ਕਾਂਗਰਸ ਪਾਰਟੀ ਕਰਦੀ ਰਹੀ ਹੈ ਜਿਦੀ ਵਜ੍ਹਾ ਕਰਕੇ ਉਹਨਾਂ ਦਾ ਸੂਪਣਾ ਸਾਫ ਹੋਇਆ ਉਹ ਦੇਸ਼ ਦੀ ਧਰਤੀ ਤੋਂ ਹੁੰਦਾ ਜਾ ਰਿਹਾ ਹੈ ਰਾਏ ਅਮਰੀਕੇ ਖਿਲਾਫ ਐਸ ਸੀ ਐਸਟੀ ਐਕਟ ਕੇ ਤਹਿਤ ਮਾਮਲਾ ਦਰਜ ਕੀਤਾ ਗਿਆ ਤਾਂ ਕੀ ਅਭੀ ਕੋਈ ਐਕਸ਼ਨ ਹੋਗਾ ਕਿਉਂਕਿ ਉਹਨਾਂ ਨੇ ਉਹਨਾਂ ਨੇ ਸਮੇਂ ਮੰਗਾਤਾ ਬਿਹਾਰ देखिए ऐसा है कि जो ਕਮਿਸ਼ਨ ਕੇ ਪਾਸ ਬਾਤ ਚਲੀ ਗਈ ਕਮਿਸ਼ਨ ਇੱਕ ਕੋਸੀ ਜੁਡੀਸ਼ੀਅਲ ਬੋਡੀ ਹੈ मैटर है लेकिन हम एक चीज़ बड़ी स्पष्ट कर देना चाहते हैं कि कोई भी व्यक्ति चाहे वो किसी भी पार्टी को कितना मर्जी बड़ा छोटा होए अगर किसी वर्ग की किसी मज़हब की किसी फिरके की भावनाओं को आहत करेगा उनको ठेस पहुंचाएगा तो उसको बख्शा नहीं जाना चाहिए राजा वड़िंग ने जिस तरह से दलित समाज के के ऊपर ठेस पहुंचाई उनके मान सम्मान के बारे में ਅਪੱਤੀਜਨਕ ਸ਼ਬਦ ਕਹੇ ਉਹਨਾਂ ਕੋ ਵੀ ਉਹਨਾਂ ਦੀ ਸਜ਼ਾ ਮੈਂ ਬਿਲੀਵ ਕਰਦਾ ਹੂੰ ਕਿ ਕਮਿਸ਼ਨ ਕੇ ਐਸੀ ਕਮਿਸ਼ਨ ਕੀ ਤਰਫ ਸੇ ਜ਼ਰੂਰ ਮਿਲੇਗੀ ਦੇਖੋ ਮੈਂ ਇਨਾ ਕਹਿਣਾ ਚਾਹਣਾ ਆ ਜਿਹੜਾ ਪੰਜਾਬ ਸਰਕਾਰ ਕਰ ਰਹੀ ਹੈ ਪੰਜਾਬ ਪੁਲਿਸ ਕਰ ਰਹੀ ਹੈ ਮੈਨੂੰ ਲੱਗਦਾ ਹੈ ਹਿੰਦੁਸਤਾਨ ਵਿੱਚ ਐ ਜੀਆਂ ਧਜੀਆਂ ਕਾਨੂੰਨ ਦੀਆਂ ਕਿਸੇ ਨੇ ਨਹੀਂ ਉਡਾਈਆਂ ਜਿੰਨੀਆਂ ਪੰਜਾਬ ਦੀ ਪੁਲਿਸ ਨੇ ਉਡਾਈਆਂ ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰਨਾ ਚਾਹਣਾ ਹੈ ਆ ਬਾਹਰਲੇ ਲੁਟੇਰੀਆਂ ਦੇ ਕਹਿੰਦੇ ਜੋ ਕੰਮ ਕਰ ਰਹੇ ਹੋ ਬਹੁਤ ਬੁਰਾ ਕਰ ਰਹੇ ਹੋ ਤੇ ਜਿਹੜੇ ਲੋਕ ਜਿਹੜੇ ਅਫਸਰ ਆ ਹਿਸਾਬ ਪਾਉਣਗੇ ਤੇ ਅੱਗੇ ਪਾਉਂਦੇ ਰਹਿਣਗੇ ਮੇਰੇ ਤੋਂ ਇੱਕ ਵਾਦਾ ਲੈ ਲਿਓ ਉਹਨਾਂ ਨੂੰ ਕਾਨੂੰਨ ਦੇ ਦੇ ਸਾਹਮਣੇ ਆਉਣਾ ਪੈਣਾ ਫਿਰ ਬਾਅਦ ਚ ਨਾ ਕਿਓ ਕਿਉਂਕਿ ਬਾਅਦ ਪਾਲੋਜੀ ਨਹੀਂ ਹੋਣੀ ਤੁਸੀਂ ਹੈਰਾਨ ਰੱਖੋਗੇ ਬੱਚਿਆਂ ਨੂੰ ਅੰਦਰ ਕੀਤਾ ਜਾ ਰਿਹਾ ਹੈ ਇਹ ਜਿਹੜਾ ਵਰਕਰ ਨਹੀਂ ਮਿਲ ਰਿਹਾ ਉਹਦੀ ਘਰ ਵਾਲੀ ਨੂੰ ਅੰਦਰ ਉਹਦੀ ਮਾਂ ਤਾਂ ਨੂੰ ਅੰਨ ਚੱਕ ਲੈ ਗਏ ਐ ਇਹ ਤੋਂ ਮਾੜਾ ਕੀ ਹੋ ਸਕਦਾ ਹੈ ਕੋਈ ਨੈਤਿਕਤਾ ਹੁੰਦੀ ਆ ਤੁਸੀਂ ਜਿੱਤ ਗਏ ਹੋ ਧੱਕੇ ਨਾਲ ਜਿੱਤ ਗਏ ਹੋ ਜਿਹੜੀ ਤੁਹਾਡੀ ਬੁਕਲਾਟ ਆ ਦਿਖਾਉਂਦੀ ਐ ਕੀ ਤੁਸੀਂ ਤੁਹਾਡੇ ਦਿਲ ਚੋਂ ਸੈਡੈਕਸ਼ਨ ਨਹੀਂ ਹੋਈ ਜਿੱਤਣ ਦੀ ਕਿਉਂਕਿ ਤੁਹਾਨੂੰ ਪਤਾ ਕਿਵੇਂ ਜਿੱਤਿਓ ਇਸ ਕਰਕੇ ਤੁਸੀਂ ਸੋਚਦੇ ਹੋ ਕਿ ਇਕੱਲੇ ਵਰਕਰਾਂ ਦੇ ਉੱਤੇ ਅਸੀਂ ਪਰਚੇ ਦੋਗੇ ਇਹਨਾਂ ਨੇ ਸਾਰੇ ਪਿੰਡਾਂ ਵਿੱਚ ਰੇਡਾਂ ਮਾਰੀਆਂ ਪਿਛਲੇ 2 ਦਿਨਾਂ ਚ ਉਨੇ ਉਥੇ ਘਰਾਂ ਚੋਂ ਲੋਕਾਂ ਨੂੰ ਭਜਾਇਆ ਲੇਡੀਜ਼ ਨੂੰ ਭਜਾਇਆ ਬੱਚਿਆਂ ਨੂੰ ਭਜਾਇਆ ਅਦਾਲਤ ਨੇ ਐਸਐਚ ਅਦਾਲਤ ਜਿਹੜੇ ਐਸਐਡਾਲਤ ਨੇ ਐਸਐਚਓ ਨੂੰ ਝਾੜ ਪਾਈ ਕੀ ਆ ਕੋਈ ਕਾਨੂੰਨ ਹੈ ਬਗੈਰ ਕਿਸੇ ਚੀਜ਼ ਦੇ ਬੰਦੇ ਚੱਕੇ ਜਾਂਦੇ ਆ ਐਫਆਈਆਰ ਕਿਤੇ ਦੀ ਲਿਖ ਦਿੰਦੇ ਆ ਆ ਤਾਂ ਐਮ ਮਿਸ਼ਨ ਤੇ ਲੱਗੇ ਆ ਜਿਵੇਂ ਇਹਨਾਂ ਨੇ ਪੂਰੀ ਜ਼ਿੰਦਗੀ ਰਾਜ ਕਰਨਾ ਮੈਂ ਪੁਲਿਸ ਮੁਲਾਜ਼ਮਾ ਨੂੰ ਕਹਿਣਾ ਚਾਹਣਾ ਇੱਕ ਲਿਮਟ ਹੈ ਤੁਸੀਂ ਉਹ ਲਿਮਟ ਨਾ ਕਰਾਸ ਕਰੋ ਕਿਉਂਕਿ ਜੇ ਲਿਮਿਟ ਕ੍ਰੋਸ ਤੁਸੀਂ ਕਰੀ ਜਾਂਦੇ ਹੋ ਫਿਰ ਬਾਅਦ ਐ ਨਾ ਕਿਉਂਕਿ ਮਲਾਜ਼ਮ ਨਾਲ ਜੇ ਪੁਲਿਸ ਦੇ ਨਾਲ ਆ ਕੁਛ ਕੀਤਾ ਗਿਆ ਹੈ ਕਰਮੀਆਂ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ ਜਿਨ੍ਹਾਂ ਨੇ ਕੱਲ ਤੁਸੀਂ ਆ ਉਹੀ ਮੈਂ ਕਹਿੰਦਾ ਤੁਸੀਂ ਹਰ ਆਖ ਦੇਖ ਲਓ ਮੀਡੀਆ ਦੇ ਜਿਹੜੇ ਜਿਹੜੇ ਚੈਨਲ ਨੇ ਕਾਲੀ ਦਲ ਦੀ ਅਧਿਕ ਸਚਾਈ ਦੱਸੀ ਸੀ ਜੋ ਇਲੈਕਸ਼ਨ ਵਿੱਚ ਗੁੰਡਾ ਕਰਦੀ ਉਹ ਦਿਖਾਈ ਸੀ ਉਹਨਾਂ ਤੇ ਵੀ ਪਰਚਾ ਦਿੱਤਾ ਜਾ ਰਿਹਾ ਹੈ ਇੱਥੇ ਮੈਨੂੰ ਲੱਗਦਾ ਜਾਂਦਾ ਡੀਜੀਪੀ ਸਾਹਿਬ ਦੱਸਦੇ ਕਿ ਇੱਥੇ ਪੁਲਿਸ ਲਾਅ ਪੁਲਿਸ ਜਿਵੇਂ ਫੀਲਡ ਆਰਮੀ ਦਾ ਲਾਅ ਲੱਗ ਜਾਂਦਾ ਹੈ ਉਵੇਂ ਕੀ ਇੱਥੇ ਪੁਲਿਸ ਸਟੇਟ ਬਣਾਤੀ ਹੈ ਡੈਮੋਕ੍ਰੇਸੀ ਖਤਮ ਕਰਦੀ ਹੈ ਉਹਦੇ ਹਿਸਾਬ ਨਾਲ ਫਿਰ ਅਸੀਂ ਦੇਖਾਂਗੇ ਇਹਨਾਂ ਨੂੰ ਇਹਨਾਂ ਬੱਚਿਆਂ ਦੇ ਉੱਤੇ ਪਾਰਟੀ ਦੇ ਵੱਲੋਂ ਮੈਂ ਵਰਕਰਾਂ ਨੂੰ ਕਹਿਣਾ ਚਾਹਣਾ ਕੋਈ ਫਿਕਰ ਨਾ ਕਰੋ ਜਿੱਥੇ ਤੁਹਾਨੂੰ ਕੋਈ ਤੰਗੂਗਾ ਮੈਂ ਉੱਥੇ ਪਹੁੰਚੂਗਾ ਥੋੜੀ ਲੜਾਈ ਅਕਾਲੀ ਦੇ ਲੜੂਗਾ ਅੱਜ ਪਹਿਲੀ ਬੇਲ ਸਾਡੇ ਵਕੀਲ ਸਾਹਿਬ ਨੇ ਆ ਨਾਲ ਖੜੇ ਆ ਇਹਨਾਂ ਨੇ ਪਹਿਲੀ ਸਾਡੇ ਜਿਹੜੇ ਮੀਦ ਵਕ ਆਛੜੇ ਉਹ ਅੰਦਰ ਕੀਤਾ ਸੀ ਵਰਕਰ ਨੂੰ ਬਲਵਿੰਦਰ ਸਿੰਘ ਬਲਵਿੰਦਰ ਜੀ ਐਸਚੋਂ ਨੂੰ ਝਾੜ ਪਈ ਤੇ ਉੱਥੇ ਉਹਨਾਂ ਨੂੰ ਹੁਣੀ ਬੇਲ ਕਰਾ ਕੇ ਆਏ ਆ ਸਾਰਿਆਂ ਦੀ ਬੇਲ ਦੇ ਮਗਰ ਅਸੀਂ ਲੱਗਾਂਗੇ ਲੜਾਈ ਲੜਾਂਗੇ ਕੇਸਾਂ ਅਜੇ ਤੱਕ ਜਿਨ੍ਹਾਂ ਦਾ ਕੋਸ਼ ਨਹੀਂ ਹੁੰਦੇ ਸਾਰੇ ਕੇਸ ਅਸੀਂ ਲੜਾਂਗੇ ਜਿਹੜੇ ਨੇ ਉਹ ਵਪਾਰੀਆਂ ਤੋਂ ਪੈਸੇ ਮੰਗ ਰਹੇ ਤੁਸੀਂ ਜ਼ਿਕਰ ਮੈਂ ਮੈਂ ਉਹੀ ਮੈਂ ਉਹੀ ਕਹਿਣਾ ਚਾਹਣਾ ਹੈ ਅਸਲੀ ਕਹਿੰਦਾ ਆ ਹੁਣ ਆ ਹੁਣ ਹਾਰ ਕੇ ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਦਾ ਨਾਮ ਦੇਣਾ ਚਾਹੁੰਦੇ ਆ ਪਹਿਲੀ ਗੱਲ ਤਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ ਕੇਜਰੀਵਾਲ ਸਾਹਿਬ ਭਗਵੰਤ ਮਾਨ ਸਭ ਤੋਂ ਵੱਡੇ ਗੈਂਗਸਟਰ ਤੁਸੀਂ ਹੋ ਮੇਰੇ ਕੋਲੇ ਘੱਟ ਤੋਂ ਘੱਟ 100 ਹੈ ਜੀ ਇਹੋਡੇ ਬਟਾ ਜਿੱਥੇ ਲੋਕਾਂ ਨੇ ਮੈਨੂੰ ਕਿਹਾ ਕਿ ਕਿਵੇਂ ਫਰੋਤੀਆਂ ਮੰਗੀਆਂ ਜਾਂਦੇ ਆ ਤੁਸੀਂ ਬਿਲਡਰਾਂ ਤੋਂ ਪਰ ਇਕੜ ਕਰੋੜਾ ਕਰੋੜਾ ਰੁਪਏ ਲੈਨੇ ਹੋ ਤੁਸੀਂ ਲਾਇਸੈਂਸ ਪਾਸ ਕਰਨ ਵਾਸਤੇ ਕਰੋੜਾ ਰੁਪਏ ਲੈਨੇ ਹੋ ਆ ਸਾਰੇ ਇਹ ਤੂੰ ਵੱਡਾ ਗੈਂਗਸਟਰ ਕੌਣ ਹੋ ਸਕਦਾ ਹੈ ਕਿ ਤੁਸੀਂ ਪੈਸੇ ਪੁਲਿਸ ਭੇਜ ਕੇ ਪ੍ਰਸ਼ਾਸਨ ਭੇਜ ਕੇ ਉਹਨਾਂ ਨੂੰ ਪੈਸਾ ਸਟੋਰ ਕਰ ਰਹੇ ਹੋ ਇਹ ਆ ਹੈ ਅਸਲੀ ਗੈਂਗਸਟਰ ਤੇ ਧਰਮੀ ਫੌਜੀ ਪਰਿਵਾਰ ਉਹ ਹੈ ਜਿਹਨੇ ਆਪਣੇ ਕੌਮ ਖਾਤਰ ਆਪਣੀ ਆਪਣੇ ਧਰਮ ਖਾਤਰ ਸਾਰਾ ਕੁਰਬਾਨ ਕਰ ਦਿੱਤਾ ਸ਼ਰਮ ਹੋਣੀ ਚਾਹੀਦੀ ਇਹਨਾਂ ਨੂੰ ਇੱਕ ਧਰਮੀ ਫੌਜੀ ਪਰਿਵਾਰ ਨੂੰ ਗੈਂਗਸਟਰ ਕਹਿਣਾ ਗੈਂਗਸਟਰ ਤਾਂ ਤੁਸੀਂ ਹੋ